ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਢਿੱਲਵਾਂ ਕਲਾਂ, ਇਹ ਪਿੰਡ ਕੋਟਕਪੂਰਾ ਤਹਿਸੀਲ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਬਾਜੇਖਾਨੇ ਨੂੰ ਜਦੋਂ ਜਾਂਦੇ ਆ ਤਾਂ ਉਸ ਸੜਕ ਦੇ ਉੱਤੇ ਪਿੰਡ ਆਉਂਦਾ, ਪਹਿਲਾ ਪਿੰਡ ਹੈ ਕੋਟਕਪੂਰੇ ਦੇ ਬਿਲਕੁਲ ਨਾਲ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਮੱਝਾਂ ਰੱਖਦਾ ਇੱਥੇ ਜ਼ਿਆਦਾਤਰ, ਜਿਵੇਂ ਤੋਕੜ ਗੱਭਣ ਮੱਝ ਖਰੀਦ ਲੈਂਦਾ ਤੇ ਜਦੋਂ ਪਸ਼ੂ ਨੇੜ ਹੁੰਦਾ ਫਿਰ ਉਹ ਵੇਚ ਦਿੱਤਾ ਜਾਂਦਾ। ਅੱਜ ਦੀ ਵੀਡੀਓ 'ਚ ਇੱਕ ਮੱਝ ਤੁਹਾਨੂੰ ਦਿਖਾਉਣ ਲੱਗਾ, ਜਿਹੜੀ ਸਾਹਮਣੇ ਤੁਸੀਂ ਮੱਝ ਦੇਖ ਰਹੇ ਹੋ, ਬਹੁਤ ਵੱਡੇ ਢਾਂਚੇ ਦੀ ਇਹ ਮੱਝ ਹੈ। ਬਾਕੀ ਡਿਟੇਲ ਵੀਰ ਦੱਸੂਗਾ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹਨੂੰ ਪਸੰਦ ਆ ਜੂ ਉਹ ਵੀਰ ਤਸੱਲੀ ਕਰ ਸਕਦਾ ਆ ਕੇ। ਰੇਟ ਵੀਡੀਓ ਦੇ ਵਿੱਚ ਹੋਊਗਾ, ਪਰ ਰੇਟ ਹੁੰਦਾ ਮਾਲਕ ਦੀ ਮਰਜ਼ੀ ਦਾ ਹੈ, ਜਿੰਨਾ ਕੁ ਉਹਨੂੰ ਮੁੱਲ ਜੱਚਦਾ ਉਹਦੇ ਹਿਸਾਬ ਤੇ ਉਹ ਡਿਮਾਂਡ ਆਪਦੇ ਪਸ਼ੂ ਦੀ ਰੱਖਦਾ। ਬਾਕੀ ਜਿਹੜੇ ਨੇ ਖਰੀਦਣਾ ਹੁੰਦਾ ਉਹ ਆਪਦਾ ਜੱਚਦਾ ਰੇਟ ਲਾ ਕੇ ਦੇਖ ਸਕਦਾ ਹੁੰਦਾ। ਆਓ ਡਿਟੇਲ ਪੁੱਛੀਏ। ਸੁਖਵੀਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਸੁਖਵੀਰ, ਅੱਜ ਇੱਕ ਮੱਝ ਵੇਚਣ ਲੱਗੇ ਆਪਾਂ।
ਹਾਂਜੀ।
ਇਹ ਵੀ ਤੋਕੜ ਗੱਭਣ ਲਈ ਸੀ?
ਹਾਂ ਬਈ, ਇਹ ਤੋਕੜ ਗੱਭਣ ਲਈ ਸੀ।
ਅੱਛਾ, ਉਹ ਵੈਸੇ ਦੱਸੀ ਵੀ ਚਾਰ ਮੱਝਾਂ ਇਸ ਟਾਈਮ ਘਰ 'ਚ, ਹੋਰ ਵੀ ਕੋਈ ਵਿਕਰੀ ਵਾਲੀ ਹੈ ਇਹਨਾਂ 'ਚੋਂ?
ਨਹੀਂ, ਹੈ ਤਾਂ ਹੈ, ਪਰ ਉਹ ਦਿਨ ਲੈਂਦੀ, 20 ਕੁ ਦਿਨ ਲੈਂਦੀ ਪਰ।
ਬਸ ਉਹ ਤੋਕੜ ਗੱਭਣ ਲਿਆਉਣੇ, ਜਦੋਂ ਤਿਆਰ ਹੋ ਜਾਂਦੀ ਉਦੋਂ ਵੇਚਦੇ ਹੋ?
ਹਾਂ ਬਈ, ਹਾਂ।
ਠੀਕ ਹੈ, ਜਿਹੜੀ ਇਹ ਮੱਝ ਵੇਚਣ ਲੱਗੇ ਹੋ, ਦਿਨ ਕਿੰਨੇ ਲਊਗੀ ਸੂਣ 'ਚ?
ਇਹ ਦਿਨ ਬਈ ਇਹਦੇ 25 ਤਰੀਕ ਨੂੰ ਦਿਨ ਪੂਰੇ ਆ ਬਈ ਇਹਦੇ।
25 ਨੂੰ?
ਹਾਂ ਬਈ।
ਮਤਲਬ ਉਹ 2-3 ਦਿਨ ਹੀ ਰਹਿ ਗਏ ਦਿਨ ਪੂਰੇ ਹੋਣ 'ਚ ਤਾਂ।
ਹਾਂਜੀ ਹਾਂਜੀ ਬਈ।
ਅੱਛਾ ਬਾਈ, ਤੋਕੜ ਗੱਭਣ ਖਰੀਦੀ ਸੀ ਉਦੋਂ ਦੁੱਧ ਦਾ ਕੀ ਰਿਕਾਰਡ ਸੀ? ਕਿੰਨਾ?
ਉਦੋਂ ਬਈ ਦੁੱਧ 12 ਕਿਲੋ ਸੀ ਇਹਦੇ ਤੇ ਘਰੇ ਆ ਕੇ ਬਣੀ ਐ 29 ਤੋਂ ਗੱਭਣ ਹੈ।
ਅੱਛਾ ਠੀਕ ਹੈ, ਟੀਕਾ ਆਪਰਾ ਹੈ 29 ਦਾ ਤੇ 12 ਕਿਲੋ ਦੁੱਧ ਸੀ ਤੋਕੜ ਥੱਲੇ।
ਹਾਂ ਬਈ, ਹਾਂ।
ਠੀਕ ਹੈ, ਕੀ ਡਿਮਾਂਡ ਰੱਖਦੇ ਹੋ ਸੁਖਵੀਰ ਬਾਈ?
ਡਿਮਾਂਡ ਬਈ ਇਹਦਾ 1.60 ਬਈ।
1,60,000।
ਹਾਂਜੀ ਬਈ।
ਖੋਲੀ ਇਹਨੂੰ। ਸੋ ਦੋਸਤੋ, ਡਿਮਾਂਡ 1,60,000 ਹੈ। M29 ਦਾ ਸੀਮਨ ਬਾਈ ਕਹਿੰਦਾ ਲਵਾਇਆ ਤੇ ਗੱਭਣੇ ਘਰੇ ਆ ਕੇ ਹੋਈ ਵੀਰ ਕੋਲ। ਸਿੰਗ ਤੁਸੀਂ ਇਹਦਾ ਦੇਖ ਸਕਦੇ ਹੋ, ਢਾਂਚਾ ਮੱਝ ਦਾ ਕਾਫੀ ਵੱਡਾ, ਪੂਰੇ ਵਜਨ ਦੀ ਹੈ ਮੱਝ। ਹਵਾਨਾ ਸੋਹਣਾ ਦੱਸੋ ਜਿੰਨਾ ਵੀ ਇਸ ਟਾਈਮ ਦਿਖਾਉਂਦੀ ਹੈ, ਪਰ 25 ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਕੁਛ ਦਿਨ ਪਸ਼ੂ ਉੱਤੇ ਲੈ ਜਾਂਦਾ। ਮਾਮੂਲੀ ਜੀ ਸ਼ੇਪ ਸਿੰਗ ਦੀ ਡਿਫਰੈਂਟ ਦਿਸਦੀ ਹੋਣੀ ਤੁਹਾਨੂੰ ਅਰਲੇ ਪਾਸੇ ਦੀ ਪਰਲੇ ਨਾਲੋਂ। ਥਣ ਸੋਹਣੇ ਆ ਦੋਸਤੋ, ਨੇੜੇ ਤੋਂ ਦਿਖਾਊਂਗਾ, ਪਰ ਇੱਕ ਗੇੜਾ ਹੋਰ ਕਢਾਉਣੇ ਆ। ਸੁਖਵੀਰ ਬਾਈ, ਇੱਕ ਗੇੜਾ ਹੋਰ ਇੱਥੋਂ ਘੁਮਾ ਦਿਓ। ਸੀਲ ਸ਼ਰੀਫ ਜੀ ਮੱਝ ਆ ਦੋਸਤੋ, ਤੁਰਦੀ ਵੀ ਜਗਾਲੀ ਆਪਦੀ ਕਰੀ ਜਾਂਦੀ ਹੈ। ਆਸ ਹੈ ਵੀ ਸੋਹਣਾ ਦੁੱਧ ਦੇਊਗੀ, ਬਾਕੀ ਦੁੱਧ ਕਿੰਨਾ ਚੋਲੋਗੇ ਉਹ ਤੁਹਾਡੀ ਸਮਝ ਹੈ। ਢਾਂਚਾ ਇਹਦਾ ਤੁਸੀਂ ਵਾਰ-ਵਾਰ ਦੇਖੋਗੇ, ਤੁਹਾਨੂੰ ਇਹ ਜਿਹੜੀ ਮੱਝ ਉਹ ਦਿਸਦੀ ਹੀ ਹੋਣੀ ਹੈ। ਹਵਾਨਾ ਦੋਸਤੋ ਇੱਥੋਂ ਦੇਖ ਲਓ, ਫੇਰ ਉਰਲੇ ਪਾਸੇ ਨੂੰ ਫੇਰ ਬਾਈ ਘੁਮਾਊਗਾ। ਸਿੰਗ ਬਾਰੇ ਮੈਂ ਪਹਿਲਾਂ ਕਮੈਂਟ ਕਰ ਹੀ ਦਿੱਤਾ, ਤੁਹਾਨੂੰ ਦੱਸਤਾ ਵੀ ਮਾਮੂਲੀ ਜਿਹਾ ਫਰਕ ਲੱਗਾ। ਇੱਥੋਂ ਲੰਘਦੀ ਦਾ ਹਵਾਨਾ ਫੇਰ ਦੇਖੋ, ਥਣਾਂ 'ਚ ਬਿੱਥੀ ਦੇਖੋ। ਬੈਕ ਸਾਈਡ ਤੋਂ ਹਵਾਨਾ ਤੁਹਾਨੂੰ ਵੈਸੇ ਦਿਖਾਉਣਾ, ਫਿਰ ਇੱਕ ਗੇੜਾ ਹੋਰ ਆਪਾਂ ਹੋ ਸਕਦਾ ਵੀ ਕਢਾ ਦਈਏ, ਇਹਦੇ ਨਾਲ ਕਲੀਅਰ ਢਾਂਚਾ ਦਿਸ ਜਾਂਦਾ। ਅਗਾੜੀ ਜੇ ਆਪਾਂ ਦੇਖੀਏ ਮੱਝ ਦੀ ਚੰਗੀ ਦਿਸ ਰਹੀ ਹੈ ਦੋਸਤੋ, ਇੱਥੋਂ ਤੁਸੀਂ ਦੇਖ ਲਓ ਥਣਾਂ 'ਚ ਬਿੱਥੀ ਜਿਹੜੀ ਉਹ ਸੋਹਣੀ ਹੈ। ਸੁਖਵੀਰ, ਇੱਕ ਗੇੜਾ ਹੋਰ ਬਾਈ ਲਿਆਈ ਵਾਪਸ। ਸੋ ਆਓ ਇੱਕ ਗੇੜਾ ਹੋਰ ਤੋਰ ਕੇ ਨੂੰ ਧੁੱਪ 'ਚ ਲਿਜਾਈ ਪਰਲੇ ਪਾਸੇ। ਹੁਣ ਤੁਸੀਂ ਤੁਰਦੀ ਤੋਂ ਹਵਾਨਾ ਇਹਦਾ ਦੇਖ ਲਓ, ਘੁਮਾ ਲਿਆ ਇਹਦੀ।
ਇਸ ਸਾਈਡ ਤੋਂ ਵੀ ਤੁਸੀਂ ਥਣ ਦਾ ਸਾਈਜ਼, ਥਣਾਂ 'ਚ ਬਿੱਥੀ ਜਿਹੜੀ ਉਹ ਦੇਖ ਲਓ। ਸੋ ਇਹ ਮੱਝ ਆ ਦੋਸਤੋ ਅੱਜ ਦੀ ਵੀਡੀਓ 'ਚ ਵਿਕਰੀ ਵਾਲੀ। ਰੇਟ ਵੀਡੀਓ 'ਚ ਹੋ ਗਿਆ, ਜੱਚਦਾ ਤੁਸੀਂ ਲਾ ਕੇ ਦੇਖਿਓ, ਬਾਈ ਨੂੰ ਜਚੂਗਾ ਰੇਟ ਤਾਂ ਤੁਹਾਡੇ ਨਾਲ ਸੌਦਾ ਹੋ ਜਾਊਗਾ। ਪੂਛ ਫੜ ਲਈ ਮੈਂ। ਬਾਕੀ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਇਦਾਂ ਦਾ ਰੁੱਖ ਹਵਾਨੇ ਦਾ, ਹਜੇ ਢਿੱਲਾ ਹਵਾਨਾ ਪਿਆ, ਵੈਸੇ ਸਾਈਜ਼ ਚੰਗਾ ਤਿਆਰ ਕਰ ਗਈ ਹੈ। ਧੰਨਵਾਦ ਵੀਡੀਓ ਦੇਖਣ ਲਈ।